ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਬਾਈ ਜੀ ਕੋਠੇ ਚੱਕ ਭਾਗ ਸਿੰਘ ਵਾਲਿਆਂ ਦੇ ਵਿੱਚੋਂ ਬਣ ਰਹੀ ਆ ਤੇ ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ। ਰੂਟੀਨ ਚ ਬਾਈ ਜੀ ਹੁਣ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਤੇ ਬਾਈ ਜੀ ਕੋਲੇ ਜਾਨਵਰ ਬਾਈ ਜੀ ਬਹੁਤ ਚੰਗੇ ਆ। ਪਹਿਲਾ ਨੰਬਰ ਬਾਈ ਜੀ ਪੰਜਾਬ ਵਾਲੀ ਜਰਸੀ ਵੈੜ ਆ ਤੇ 15 ਦਿਨ ਦੀ ਬਾਈ ਜੀ ਹੁਣੀ ਕੱਚੀ ਦੱਸਦੇ ਆ ਇਹ। ਤੇ ਬਾਈ ਜੀ, ਕਿੰਨੇ ਦੇਵਾਂਗੇ ਵੈੜ ਆਪਾਂ?
ਇਹਦਾ ਮੁੱਲ 1.15 ਜੀ, ਲੱਖ ਰੁਪਏ ਦੀ ਵਾਲੀ ਸੀ ਦੇਵਾਂਗੇ।
ਲੱਖ ਰੁਪਏ ਦੇਵਾਂਗੇ। ਕਿੰਨਾ ਦੁੱਧ ਪਾ ਦੂੰ ਅੰਦਾਜ਼ਾ ਐਤਕੀਂ ਇਹ?
ਦੁੱਧ ਐਤਕੀਂ 24-25 ਕਿਲੋ ਪਾਊਗੀ, ਪਹਿਲੇ ਸੂਏ 22 ਕਿਲੋ ਦੁੱਧ ਪਾਇਆ।
ਪਹਿਲੇ ਸੂਏ 22 ਕਿਲੋ ਪਾਇਆ। ਤੇ ਦੂਜਾ ਨੰਬਰ ਬਾਈ ਜੀ ਵੈੜ ਹੁਣੇ ਸੂਈ ਆ, ਮਗਰ ਬਾਈ ਜੀ ਕਰਮ ਵਾਲੀ ਵੱਛੀ ਬਹੁਤ ਚੰਗੀ ਆਈ, ਇਹਦੇ ਮਗਰ ਵੱਛੀ ਨੂੰ ਜਨਮ ਦਿੱਤਾ। ਇਹ ਬਾਈ ਜੀ ਕਿੰਨਾ ਦੁੱਧ ਪਾ ਦੂ ਤੇ ਕਿੰਨੇ ਦੇਵਾਂਗੇ ਆਪਾਂ?
ਇਹ ਐਤਕੀਂ ਤਾਂ 30 ਪਲੱਸ ਪਾਊਗੀ, ਪਹਿਲੇ ਸੂਏ ਦਿੱਤਾ 24-25 ਕਿਲੋ ਜੀ।
ਪਹਿਲੇ ਸੂਏ 24-25 ਕਿਲੋ ਦਿੱਤਾ, ਐਤਕੀਂ 30 ਪਲੱਸ ਪਾਊਗੀ। ਥਣ ਲੇਵੇ ਦੀ ਬਾਈ ਜੀ ਇਹ ਵੀ ਬਹੁਤ ਚੰਗੀ ਆ। ਤੇ ਇਹ ਬਾਈ ਜੀ ਕਿੰਨੇ ਦੀ ਦੇਣੀ ਆਪਾਂ?
ਇਹ 1.5 ਦੀ ਦੇਣੀ ਹੈ, ਮੁੱਲ ਇਹਦਾ ਵੀ 1.15 ਹੀ।
ਠੀਕ ਆ ਬਾਈ ਜੀ। ਤੇ ਤੀਜਾ ਨੰਬਰ ਬਾਈ ਜੀ ਪਹਿਲਾ ਸੂਆ ਵੈੜ।
ਹਾਂਜੀ, ਇਹ ਪਹਿਲਾ ਸੂਆ ਵੈੜ ਆ, ਦੋਂਦੀ ਵੈੜ ਆ, ਗੱਭਣ ਜੀ, 10 ਤੋਂ 12 ਦਿਨਾਂ ਦੀ ਕੱਚੀ।
ਹਾਂਜੀ। ਅੱਛਾ ਜੀ, ਇਹ ਕਿੰਨੇ ਦੇ ਦਾਂਗੇ ਜੀ?
ਇਹ 55,000 ਦੀ ਦੇ ਦਾਂਗੇ ਮੁੱਲ।
55,000 ਦੀ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਆ, 55,000 ਦੀ ਬਾਈ ਜੀ ਨੇ ਦੇ ਦੇਣੀ ਆ। ਤਿੰਨੇ ਬਾਈ ਜੀ ਕੋਲੇ ਨਗ ਸੀ ਤੇ ਤਿੰਨੇ ਬਾਈ ਜੀ ਤੁਹਾਨੂੰ ਅੱਜ ਵਿਖਾਤੇ ਆ। ਤੇ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।